ਡੀਜੀ ਪੰਜਾਬ ਰਾਜਪਾਲ ਸਿੰਘ ਸੰਧੂ ਖੋਣਾ ਵੱਲੋਂ ਅੱਜ ਪਠਾਨਕੋਟ ਦੇ ਵਿੱਚ ਬਣੇ ਨਸ਼ਾ ਛਡੋ ਕੇਂਦਰ ਦਾ ਦੌਰਾ ਕੀਤਾ ਗਿਆ ਤਾਂ ਅੰਦਾਜ਼ੇ ਕਿ ਉਹਨਾਂ ਵੱਲੋਂ ਜਿਹੜੇ ਇੱਥੇ ਮਰੀਜ਼ ਨਸ਼ਾ ਛਡਣ ਵਾਸਤੇ ਆਏ ਨੇ ਉਹਨਾਂ ਨੂੰ ਮਿਲਣ ਵਾਲੀ ਸਹੂਲਤਾਂ ਦਾ ਜਿੱਥੇ ਜਾਇਜ਼ਾ ਲਿੱਤਾ ਗਿਆ ਨਾਲ ਦੀ ਨਾਲ ਸਿਵਲ ਹਸਪਤਾਲ ਪ੍ਰਸ਼ਾਸਨ ਨਾਲ ਇੱਕ ਬੈਠਕ ਵੀ ਕੀਤੀ ਗਈ ਹੈ ਔਰ ਪ੍ਰਬੰਧਨ ਨੂੰ ਹੋਰ ਉਚਿਤ ਕਰਨ ਵਾਸਤੇ ਜਿਹੜੇ ਉਹਨਾਂ ਨਿਰਦੇਸ਼ ਦਿੱਤੇ ਗਏ ਨੇ ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਡੀਏਜੀ ਪੰਜਾਬ ਰਾਜਪਾਲ ਸਿੰਘ ਸੰਧੂ ਖੋਣਾ ਦੇ ਨਾਲ ਕੀ ਕਹਿਣਾ ਉਹਨਾਂ ਦਾ ਇਸ ਦੌਰੇ ਦੇ ਦੌਰਾਨ ਜਿਹੜੀ ਡਰਾਈਵ ਥਰੋਅਆਊਟ ਸਟੇਟ ਚੱਲ ਰਹੀ ਨਸ਼ਿਆਂ ਦੇ ਵਿਰੁੱਧ ਕੋਈ ਇੱਕ ਅਸਪੈਕਟ ਆਪਾਂ ਪਹਿਲਾਂ ਕਵਰ ਕੀਤਾ ਤੁਹਾਡੇ ਨਾਲ ਸਾਰਾ ਇਲਾਕੇ ਦੇ ਵਿੱਚ ਤੇ ਜਿਹੜਾ ਉਹਦੇ ਵਿੱਚ ਮੇਨ ਇੰਪੋਰਟੈਂਟ ਕੰਮ ਹੈਗਾ ਉਹ ਸਿਵਲ ਹਸਪਤਾਲ ਦੇ ਵਿੱਚ ਜਿਹੜੇ ਸਾਡੇ ਡਾਕਟਰ ਸਾਹਿਬਾਨ ਕਰ ਰਹੇ ਹੈਗੇ ਆ ਉਹ ਅੱਜ ਮੈਂ ਉਹਨਾਂ ਨੂੰ ਮਿਲਣ ਆਇਆ ਸੀਗਾ ਉਹਨਾਂ ਨਾਲ ਬੜੀ ਲੰਬੀ ਗੱਲਬਾਤ ਹੋਈ ਹੈਗੀ ਆ ਔਰ ਜਿਹੜੇ ਇਨਮੇਟਸ ਨੇ ਇੱਥੇ ਇਸ ਕੇਂਦਰ ਦੇ ਵਿੱਚ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਆ ਔਰ ਇੱਕ ਰੂਪਰੇਖਾ ਜਿਹੜੀ ਹੈਗੀ ਆ ਉਹ ਜ਼िला ਪੱਧਰ ਦੇ ਉੱਪਰ ਔਰ ਉਸ ਤੋਂ ਬਾਅਦ ਅਸੀਂ ਆਪਣੇ ਇੰਜੀਨੀਅਰ ਰਕਮੈਂਡੇਸ਼ਨਸ ਨੇ ਉਹ ਸਟੇਟ ਪੱਧਰ ਦੇ ਉੱਪਰ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲਾਗੂ ਕਰਾਵਾਂਗੇ ਤਾਂ ਜੋ ਜਿਹੜਾ ਪੰਜਾਬ ਹੈਗਾ ਉਹ ਨਸ਼ਾ ਮੁਕਤ ਹੋ ਸਕੇ ਸਰ ਤੁਸੀਂ ਦੌਰਾ ਕੀਤਾ ਹੈ ਕਿ ਕੋਈ ਕਮੀ ਪਈ ਗਈ ਅੰਦਰ ਨਹੀਂ ਮੈਂ ਕਮੀਆਂ ਦੇਖਣ ਨਹੀਂ ਆਇਆ ਦੋਸਤ ਮੈਂ ਤਾਂ ਸਿਰਫ ਆਪਣਾ ਆਪ ਨੂੰ ਉਹ ਦੇਖਣ ਆਇਆ ਕਿ ਅਸੀਂ ਹੋਰ ਕਿਹੜਾ तरीके नु इंप्रूव ਕਰ ਸਕਦੇ। ਕੀ ਕਿਸੇ ਨੇ ਕੀਤਾ ਹੈ ਵੀ ਸਾਨੂੰ ਦਵਾਈ ਨਹੀਂ ਮਿਲਦੀ ਜਾਂ ਕਿਸੇ ਬਗਾਨ? ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕਿਹਾ ਅਸੀਂ ਤੇ ਆਪਣਾ ਡਾਟਾ ਇਕੱਠਾ ਕਰ ਰਹੇ ਹੈਗੇ ਆ ਕਿ ਇਹ ਚੀਜ਼ਾਂ ਨੂੰ ਹੋਰ ਬਿਹਤਰ ਕਿਵੇਂ ਬਣਾਇਆ ਜਾ ਸਕਦਾ। ਸਰ ਬਾਰਡਰ ਏਰੀਆ ਦੇ ਲਈ ਕੀ ਇੰਤਜ਼ਾਮ ਕੀਤੇ ਜਾ ਰਹੇ ਨੇ ਜਿਹੜਾ ਕਿ ਨਸ਼ਾ ਪਾਰਲੇ ਪਾਸੋਂ ਜਿਹੜਾ ਕਿ ਪੰਜਾਬ ਦੇ ਆਪਣੀ ਗੱਲ ਹੋਈ ਸੀ ਉਦੋਂ ਤੁਸੀਂ ਉੱਥੇ ਸੀਗੇ ਕਿ ਉਹ ਸਾਰੇ ਜਿਹੜੇ ਇੰਤਜ਼ਾਮ ਨੇ ਉਹ ਪੁਲਿਸ ਦੇ ਅਲੱਗ ਤਰ੍ਹਾਂ ਅਸੀਂ ਕਰ ਰਹੇ ਆ ਪਰ ਇਹ ਜਿਹੜੇ ਅੱਜ ਅਸਾ ਹੈਗੇ ਉਹ ਕੇਂਦਰ ਦੇ ਵਿੱਚ ਆਏ ਆ ਜਿੱਥੇ ਇਹ ਨਸ਼ਾ ਛਡਾਇਆ ਜਾਂਦਾ ਹੈਗਾ ਔਰ ਇਹਦੇ ਜਿਹੜੇ ਹੈਗੇ ਨੇ ਚੰਗੇ ਅ ਸਾਡੇ ਕੋਲ ਰਿਜ਼ਲਟਸ ਆਉਣ ਉਹਨਾਂ ਚੀਜ਼ਾਂ ਨੂੰ ਅਸੀਂ ਅੱਜ ਧਿਆਨ ਚ ਕੇਡ ਤੁਸੀਂ ਡਿਸਾਇਡ ਤੁਸੀਂ ਆਪਣੀ ਵਿਜ਼ਿਟ ਤੋਂ ਬਿਲਕੁਲ ਸੈਟੀਸਫਾਈਡ ਹੈ ਬਹੁਤ ਅੱਛਾ ਕੰਮ ਹੋ ਰਿਹਾ ਹੈ ਠੀਕ ਹੈ